ਗੁਰਦਾਸਪੁਰ ਜ਼ਿਲ੍ਹੇ ਦੇ ਧਾਰੀਵਾਲ ਤੋਂ ਗੁੱਡ ਫਰਾਈਡੇ ਮੌਕੇ ਸੰਤਨੀ ਤਰੇਜ਼ਾ ਕੈਥੋਲਿਕ ਚਰਚ ਧਾਰੀਵਾਲ ਸੋਹਲ ਦੇ ਪੈਰਿਸ਼ ਪ੍ਰੀਸਟ ਤੇ ਡੀਨ ਫਾਦਰ ਜੋਸ਼ ਪਡਿਓਟੀ ਦੀ ਅਗਵਾਈ ਵਿੱਚ ਡਡਵਾਂ ਚਰਚ ਤੋਂ ਦੁੱਖ ਭੋਗ ਯਾਤਰਾ ਕੱਢੀ ਗਈ। ਯਾਤਰਾ ਦੇ ਵਿੱਚ ਕੈਥੋਲਿਕ ਚਰਚ ਨਾਲ ਸੰਬੰਧਿਤ ਸੰਗਤਾਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ। ਫਾਦਰ ਜੋਸ਼ ਪਡਿਓਟੀ ਦੁਆਰਾ ਪ੍ਰਾਰਥਨਾ ਕਰਨ ਉਪਰੰਤ ਸ਼ੁਰੂ ਹੋਈ ਇਸ ਦੁੱਖ ਭੋਗ ਯਾਤਰਾ ਦੌਰਾਨ ਪ੍ਰਭੂ ਯਿਸੂ ਮਸੀਹ ਜੀ ਦੇ ਸਲੀਬ ਤੇ ਚਾੜ੍ਹੇ ਜਾਣ ਦੌਰਾਨ ਯਿਸੂ ਮਸੀਹ ਜੀ ਨੂੰ ਜਿਹੜੀਆਂ 14 ਦੁੱਖ ਦੀਆਂ ਘੜੀਆਂ ਵਿੱਚੋਂ ਲੰਘਣਾ ਪਿਆ ਸੀ, ਉਹਨਾਂ ਮੁਕਾਮਾਂ ਨੂੰ ਲਾਈਵ ਇਸ ਦੁੱਖ ਭੋਗ ਯਾਤਰਾ ਵਿੱਚ ਦਰਸਾਇਆ ਗਿਆ। ਸੰਤ ਜੋਸਫ ਚਰਚ ਡਡਵਾਂ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਸੰਤਨੀ ਤਰੇਜ਼ਾ ਕੈਥੋਲਿਕ ਚਰਚ ਧਾਰੀਵਾਲ ਸੋਹਲ ਵਿਖੇ ਯਾਤਰਾ ਸਮਾਪਤ ਹੋਈ। ਇਸ ਮੌਕੇ ਜਿੱਥੇ ਫਾਦਰ ਜੋਸ਼ ਪਡਿਓਟੀ ਦੁਆਰਾ ਦੇਸ਼ ਦੁਨੀਆ ਲਈ ਪ੍ਰਭੂ ਯਿਸੂ ਮਸੀਹ ਜੀ ਦੇ ਅੱਗੇ ਪ੍ਰਾਰਥਨਾ ਕੀਤੀ ਗਈ, ਉੱਥੇ ਹੀ ਕੌਂਸਲ ਦੇ ਪ੍ਰਧਾਨ ਤੋਂ ਕੋਆਰਡੀਨੇਟਰ ਰਕੇਸ਼ ਵਿਲੀਅਮ ਨੇ ਕਿਹਾ ਕਿ ਅੱਜ ਪੂਰੇ ਦੇਸ਼ ਵਿੱਚ ਗੁੱਡ ਫਰਾਈਡੇ ਮਨਾਇਆ ਜਾ ਰਿਹਾ ਹੈ। ਇਸ ਮੌਕੇ ਉਹਨਾਂ ਕਿਹਾ ਕਿ ਪ੍ਰਭੂ ਯਿਸੂ ਮਸੀਹ ਨੇ ਮਨੁੱਖਤਾ ਦੀ ਭਲਾਈ ਵਾਸਤੇ ਕੁਰਬਾਨੀ ਦਿੱਤੀ ਸੀ ਅਤੇ ਇਸ ਦਿਨ ਨੂੰ ਅਸੀਂ ਯਾਦ ਕਰਦੇ ਹਾਂ। ਇਸ ਲਈ ਪ੍ਰਭੂ ਜੀ ਸਾਨੂੰ ਸਿਖਾਉਂਦੇ ਹਨ ਕਿ ਦੁੱਖਾਂ ਤਕਲੀਫਾਂ ਨੂੰ ਭੁਲਾ ਕੇ ਆਪਣੇ ਪਰਿਵਾਰ ਅਤੇ ਸਮਾਜ ਵਾਸਤੇ ਕੰਮ ਕਰੋ। ਉਹਨਾਂ ਕਿਹਾ ਕਿ ਇਸ ਦਿਨ ਪ੍ਰਭੂ ਯਿਸੂ ਮਸੀਹ ਜੀ ਮਨੁੱਖਤਾ ਦੀ ਭਲਾਈ ਵਾਸਤੇ ਤੀਸਰੇ ਦਿਨ ਜ਼ਿੰਦਾ ਹੋਏ ਸਨ ਅਤੇ ਉਹਨਾਂ ਨੇ ਮਨੁੱਖਤਾ ਦੀ ਭਲਾਈ ਵਾਸਤੇ ਕੰਮ ਕੀਤੇ ਸਨ। ਇਸ ਮੌਕੇ ਕਮਿਸ਼ਨ ਦੇ ਸਾਬਕਾ ਡਾਇਰੈਕਟਰ ਸ਼ਮਾਊਨ ਸੰਧੂ ਸਮੇਤ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਅੱਜ ਪ੍ਰਭੂ ਯਿਸੂ ਮਸੀਹ ਜੀ ਨੇ ਜੋ ਸਮੂਹ ਮਾਨਵ ਜਾਤੀ ਦੇ ਲਈ ਆਪਣੀ ਜਾਨ ਨੂੰ ਕੁਰਬਾਨ ਕੀਤਾ ਸੀ, ਉਸ ਦਿਨ ਨੂੰ ਯਾਦ ਕਰਦੇ ਹੋਏ ਡਾਇਸਿਸ ਆਫ ਜਲੰਧਰ ਦੇ ਵਿੱਚ ਪੈਰਿਸ਼ ਧਾਰੀਵਾਲ ਸਾਡੇ ਫਾਦਰ ਜੋਸ ਪ੍ਰਿਆਟੀ, ਜੋ ਇੱਥੋਂ ਦੇ ਡੀਨ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਦੁੱਖ ਭੋਗ ਯਾਤਰਾ ਜੋ ਕੱਢੀ ਜਾ ਰਹੀ ਆ। ਇਹ ਦੁੱਖ ਭੋਗ ਯਾਤਰਾ ਸੰਤ ਜੋਸਫ ਗਿਰਜਾ ਘਰ ਡਡਵਾਂ ਘਰ ਤੋਂ ਚੱਲ ਕੇ ਸੰਤਨੀ ਤਰੇਜ਼ਾ ਗਿਰਜਾ ਘਰ ਕੈਥੋਲਿਕ ਚਰਚ ਦੇ ਵਿੱਚ ਜਾਵੇਗੀ ਔਰ ਸਾਰੀ ਕਲੀਸਿਆ ਨੇ, ਮਸੀਹ ਭਾਈਚਾਰੇ ਨੇ ਅੱਜ ਰੋਜ਼ਾ ਰੱਖਿਆ ਹੋਇਆ ਹੈ ਔਰ ਪ੍ਰਭੂ ਯਿਸੂ ਮਸੀਹ ਦੇ ਕੋਲ ਪੂਰੀ ਮਾਨਵ ਜਾਤੀ ਦੇ ਲਈ ਅਰਦਾਸ ਪ੍ਰਾਰਥਨਾਵਾਂ ਕਰ ਰਹੇ ਹਨ। ਇਸੇ ਤਰੀਕੇ ਦੇ ਨਾਲ ਸਤਿਕਾਰਯੋਗ ਫਾਦਰ ਜੀ ਨੇ ਪਹਿਲਾਂ ਪੂਰੇ ਭਾਰਤ ਦੇਸ਼, ਪੰਜਾਬ ਪ੍ਰਦੇਸ਼ ਤੇ ਫਿਰ ਆਪਣੇ ਜ਼ਿਲ੍ਹੇ ਲਈ, ਆਪਣੇ ਲੋਕਾਂ ਦੇ ਲਈ, ਨੇਤਾਵਾਂ ਦੇ ਲਈ ਤੇ ਜਿਹੜੇ ਸਾਡੇ ਐਡਮਿਨਿਸਟ੍ਰੇਟਰ ਨੇ, ਸਾਰਿਆਂ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਨੇ ਕਿ ਪ੍ਰਭੂ, ਤੂੰ ਸਭ ਨੂੰ ਆਪਣੇ ਪਿਆਰ ਦੇ ਨਾਲ ਆਪਣੇ ਵੱਲ ਖਿੱਚਿਆ ਔਰ ਅੱਜ ਉਸ ਤੇਰੇ ਦਿਨ ਨੂੰ ਬੜੇ ਸ਼ਾਂਤੀਪੂਰਵਕ ਤੇ ਵਧੀਆ ਤਰੀਕੇ ਦੇ ਨਾਲ ਆਪਸੀ ਭਾਈਚਾਰਕ ਸਾਂਝ ਦੇ ਨਾਲ ਇੱਕ ਦੂਸਰੇ ਦੇ ਨਾਲ ਮਿਲ ਕੇ ਗੁੱਡ ਫਰਾਈਡੇ ਨੂੰ ਅਸੀਂ ਦੁੱਖ ਭੋਗ ਯਾਤਰਾ ਜੋ ਹੈ ਉਹ ਕੱਢ ਰਹੇ ਹਾਂ।
Thank you.
ਅੱਜ ਪੂਰਾ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਦੁੱਖ ਭੋਗ ਅਤੇ ਮੌਤ ਨੂੰ ਯਾਦ ਕਰਦੇ ਹਨ। ਅੱਜ ਸੰਸਾਰ ਭਰ ਵਿੱਚ ਗੁੱਡ ਫਰਾਈਡੇ ਮਨਾ ਰਹੇ ਹਨ। ਅੱਜ ਗੁੱਡ ਫਰਾਈਡੇ ਹੈ, ਜਦੋਂ ਪ੍ਰਭੂ ਯਿਸੂ ਮਸੀਹ ਮਨੁੱਖ ਜਾਤੀ ਦੇ ਲਈ ਮਰ ਗਿਆ। ਤੇ ਆਮ ਹੈ ਕਿ ਜਦੋਂ ਕਿਸੇ ਦਾ ਡੈਥ ਹੋ ਜਾਂਦਾ ਹੈ, ਉਸ ਦਿਨ ਸ਼ੋਕ ਮਨਾਉਂਦਾ ਹੈ, ਪਰ ਪ੍ਰਭੂ ਯਿਸੂ ਮਸੀਹ ਦੀ ਮੌਤ ਦਾ ਦਿਨ ਨੂੰ ਗੁੱਡ ਫਰਾਈਡੇ, ਚੰਗਾ ਦਿਨ ਆਖਿਆ ਜਾਂਦਾ ਹੈ, ਕਿਉਂਕਿ ਪ੍ਰਭੂ ਨੇ ਸਾਨੂੰ ਅੱਜ ਇੱਕ ਨਵਾਂ ਨਿਯਮ ਦਿੱਤਾ ਹੈ, ਆਪਣੇ ਵੈਰੀਆਂ ਨੂੰ ਪਿਆਰ ਕਰੋ, ਸਤਾਉਣ ਵਾਲਿਆਂ ਦੇ ਲਈ ਪ੍ਰਾਰਥਨਾ ਕਰੋ। ਪ੍ਰਭੂ ਯਿਸੂ ਮਸੀਹ ਦਾ ਬਲੀਦਾਨ ਸਾਨੂੰ ਦਇਆ, ਪਿਆਰ ਅਤੇ ਮਾਫੀ ਦੇਣ ਦੇ ਲਈ ਸਾਨੂੰ ਪ੍ਰੇਰਨਾ ਦਿੰਦਾ ਹੈ। ਅਸੀਂ ਵੀ ਪ੍ਰਭੂ ਯਿਸੂ ਮਸੀਹ ਦੇ ਵਾਂਗ ਇੱਕ ਦੂਸਰੇ ਨੂੰ ਪਿਆਰ ਕਰੀਏ, ਆਪਣੇ ਵੈਰੀਆਂ ਦੇ ਲਈ ਪ੍ਰਾਰਥਨਾ ਕਰੀਏ। ਇਸੇ ਤਰ੍ਹਾਂ ਆਪਣੇ ਦੇਸ਼ ਨੂੰ, ਆਪਣੇ ਸਮਾਜ ਨੂੰ ਇੱਕ ਚੰਗਾ ਸਮਾਜ ਬਣਾਈਏ, ਜਿੱਥੇ ਨਾ ਵਿਤਕਰਾ ਹੈ, ਨਾ ਕੋਈ ਦੁਸ਼ਮਣੀ ਹੈ। ਅਸੀਂ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹੀਏ। ਪ੍ਰਭੂ ਨੇ ਮਰ ਕੇ, ਜੀ ਉੱਠ ਕੇ ਸਾਨੂੰ ਸਾਰਿਆਂ ਨੂੰ ਜੀਵਨ ਦਿੱਤਾ ਹੈ। ਉਸ ਪ੍ਰਭੂ ਨੇ ਸਾਨੂੰ ਅੱਜ ਸਲੀਬ ਦੇ ਕੇ, ਸਲੀਬ ਦੇ ਰਾਹ ਤੇ ਚੱਲਣ ਦੇ ਲਈ ਅਗਵਾਈ ਕਰਦਾ ਹੈ। ਸਲੀਬ ਦੇ ਵਿੱਚ ਅਸੀਂ ਉਸ ਮਹਾਨ ਪਰਮੇਸ਼ਰ ਦਾ ਪਿਆਰ ਵੇਖਦੇ ਹਾਂ। ਪ੍ਰਭੂ ਦਾ ਪਿਆਰ ਸਲੀਬ ਦੇ ਉੱਤੇ ਜ਼ਾਹਰ ਕੀਤਾ ਹੈ। ਆਪਣੇ ਇਕਲੌਤੇ ਬੇਟੇ ਦੇ ਰਾਹੀਂ ਮਨੁੱਖ ਜਾਤੀ ਨੂੰ, ਪਾਪੀ ਇਨਸਾਨ ਦੇ ਲਈ ਆਪਣੀ ਜਾਨ ਦੇ ਕੇ ਪ੍ਰਭੂ ਸਾਨੂੰ ਪਿਆਰ ਕੀਤਾ ਹੈ। ਪ੍ਰਭੂ ਅੱਜ ਸਾਨੂੰ ਸਾਰਿਆਂ ਨੂੰ ਆਖਦਾ ਹੈ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਆਓ ਅਸੀਂ ਅੱਜ ਇਸ ਪਿਆਰ ਦਾ ਪੈਗਾਮ ਆਪਣੇ ਜੀਵਨ ਦੇ ਰਾਹੀਂ ਆਪਣੇ ਪਰਿਵਾਰ ਤੋਂ ਲਾਗੂ ਕਰਕੇ ਪੂਰੇ ਸਮਾਜ ਦੇ ਵਿੱਚ ਇਹਨੂੰ ਫੈਲਾਈਏ। ਆਓ ਅਸੀਂ ਮਿਲ ਕੇ ਪਿਆਰ ਕਰੀਏ, ਆਪਣੇ ਸਵਾਰਥ ਨੂੰ ਛੱਡ ਕੇ ਨਿਸਵਾਰਥ ਪਿਆਰ ਵਿਖਾਈਏ। ਅੱਜ ਅਸੀਂ ਪੰਜਾਬ ਦੇ ਲਈ, ਆਪਣੇ ਭਾਰਤ ਦੇਸ਼ ਦੇ ਸ਼ਾਂਤੀ ਦੇ ਲਈ ਸਾਰੇ ਮਿਲ ਕੇ ਅਰਦਾਸ ਕਰਦੇ ਹਾਂ ਕਿ ਅਸੀਂ ਸਾਰੇ ਇੱਕੋ ਖੁਦਾ ਦਾ, ਪਰਮੇਸ਼ਵਰ ਦੇ ਬੱਚੇ ਹਾਂ। ਅਸੀਂ ਇਸ ਪਰਮੇਸ਼ਵਰ ਦੇ ਸੰਤਾਨ ਵਾਂਗ ਜੀਵਨ ਗੁਜ਼ਾਰੀਏ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ।